ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਏਅਰਪੋਰਟ ਤੇ ਕਸਟਮ ਵਿਭਾਗ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਮੈਥਾਫੈਟਾਮਾਈਨ ਫੜੀ ਹੈ। ਜੀ ਹਾਂ, ਇਹ 5 ਮਾਰਚ ਨੂੰ ਦੋ ਬੈਗ ਲਾਸ ਐਂਜਲਸ ਤੋਂ auckland ਏਅਰਪੋਰਟ ਪੁੱਜੇ। ਹਾਲਾਂਕਿ ਇਹਨਾਂ ਦੇ ਨਾਲ ਕੋਈ ਵੀ ਨਹੀਂ ਸੀ, ਸਿਰਫ ਇਹ ਇਕੱਲੇ ਬੈਗ ਹੀ ਫੜੇ ਗਏ ਨੇ। ਇਹਨਾਂ ਦੇ ਵਿੱਚ 36 ਕਿਲੋਗ੍ਰਾਮ ਮੈਥਾਫੈਟਾਮਾਈਨ ਕਸਟਮ ਵਿਭਾਗ ਨੇ ਜ਼ਬਤ ਕੀਤੀ ਹੈ। ਦੱਸ ਜਾਂਦੇ ਹਾਂ ਕਿ ਇਹ ਬੈਗਾਂ ਦੇ ਵਿੱਚ ਪਲਾਸਟਿਕ ਦੇ ਨਾਲ ਰੈਪ ਕੀਤੇ ਹੋਏ ਪਾਰਸਲ, ਵੈਕਿਊਮ ਪਾਰਸਲ ਮੌਜੂਦ ਸਨ, ਜਿਨ੍ਹਾਂ ਦੇ ਵਿੱਚ ਇਹ ਮੈਥਾਫੈਟਾਮਾਈਨ ਲੁਕੋਈ ਹੋਈ ਸੀ। ਇਸ ਦੀ ਜੇਕਰ ਸਟਰੀਟ ਵੈਲਿਊ ਦੇਖੀ ਜਾਵੇ ਤਾਂ ਇਹ 13.5 ਮਿਲੀਅਨ ਤੋਂ ਵੱਧ ਦੱਸੀ ਜਾ ਰਹੀ ਹੈ ਤੇ ਇਸ ਦਾ New Zealand ਦੇ ਵਿੱਚ 37 ਮਿਲੀਅਨ ਤੋਂ ਵੱਧ ਇਸ ਦੇ ਵੱਲੋਂ ਨੁਕਸਾਨ ਕੀਤਾ ਜਾਣਾ ਸੀ। ਕਸਟਮ ਵਿਭਾਗ ਦੇ ਮੁਤਾਬਿਕ ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਬਾਰਡਰ ਤੋਂ ਪਾਰ ਤੋਂ ਕੋਈ ਵੀ ਅਜਿਹੀਆਂ ਨਸ਼ੀਲੀਆਂ ਚੀਜ਼ਾਂ ਜਾਂ ਡਰੱਗ ਦੇਸ਼ ਦੇ ਵਿੱਚ ਐਂਟਰ ਨਾ ਹੋ ਸਕੇ।